ਸਸਿਗਾ ਦੋਸਤੋ ਆ ਵੀਡੀਓ ਸਕਿਪ ਨਾ ਕਰਿਓ ਸ਼ੇਅਰ ਜ਼ਰੂਰ ਕਰ ਦਿਓ ਜੇ ਇਨਸਾਨੀਅਤ ਹੈਗੀ ਮਾੜੀ-ਮੋਟੀ ਆ ਕੀ ਮਾੜਾ ਕਰ ਰਹੀ ਸੀ ਵਿਚਾਰੇ ਨੇ ساری ਉਮਰ ਤੁਸੀਂ ਵਰਤ ਕੇ ਇਹਨੂੰ ਛੜਤਾ ਤੇ ਦੋਸਤੋ ਦੂਜੀ ਗੱਲ ਕਹੂੰਗਾ ਆ ਡੀਐਮ ਸੀਆਂ ਪੀਜੀਆਂ ਭਰੀਆਂ-ਭੀਆਂ ਨੇ ਬਿਮਾਰੀਆਂ ਵਧਰੀਆਂ ਨੇ ਹਨਾ ਕਲੇਸ਼ ਲੜਾਈਆਂ ਮਾਰਕਟ ਇਹ ਕਿੰਨਾ ਕੁਝ ਵਧ ਰਿਆ ਇਹ ਸਾਰੇ ਜਿਹੜੇ ਫਸਲਾਂ ਖਰਾਬ ਹੁੰਦੀਆਂ ਨਾ ਕਾਰਨ ਇਹ ਜਿਹੜਾ ਬੇਜਵਾਨਾਂ ਧੱਕਾ ਕਰਿਆ ਹੁੰਦਾ ਆ ਲੋਕ ਕਹਿੰਦੇ ਨੇ ਕਿ ਸਾਡੇ ਅਸੀਂ ਬੱਚੇ ਨੇ ਸਾਡੇ ਨੇ ਕੀ ਮਾੜਾ ਕਰੇ ਸੀ ਨਿਆਣੇ ਨੇ ਸਾਡਾ ਮਾੜਾ ਹੋ ਰਿਹਾ ਸਾਡੇ ਕੋਲ ਪੈਸਾ ਨਹੀਂ ਖੜਦਾ ਸਾਡਾ ਫਲਾਣਾ ਨੁਕਸਾਨ ਹੋ ਗਿਆ ਭਾਈ ਜਿਹੜਾ ਤੁਸੀਂ ਬੇਜਵਾਨਾਂ ਧੱਕਾ ਕਰ ਰਹੇ ਹੁੰਦਾ ਤੁਹਾਡੇ ਪੁਰਖਿਆਂ ਨੇ ਧੱਕਾ ਕਰਿਆ ਹੋਊਗਾ ਵਰਤ ਕੇ ਛੱਡੇ ਹੋਣੇ ਨੇ ਦੇਖੋ ਯਾਰ ਕੀ ਇਹਦੇ ਕੋਲ ਇਹਨੂੰ ਕੌਣ ਸੰਭੂਆ ਯਾਰ ਹਨਾ ਇਹ ਤੇ ਟੀਕਾ ਲਵਾ ਕੇ ਸਿਰ ਤੇ ਇਹਨੂੰ ਵਿਚਾਰੇ ਨੂੰ ਉਦੋਂ ਬਾਅਦ ਠੀਕ ਹੋ ਗਿਆ ਸੀਗਾ ਪਰ ਭਾਈ ਬਹੁਤ ਮਾੜਾ ਹੋ ਰਿਹਾ ਬੇਜਵਾਨ ਜਾਨਵਰ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ ਕਈਆਂ ਨੂੰ ਗੱਲ ਮਾੜੀ ਜਰੂਰ ਲੱਗੂ ਪਰ ਤੁਹਾਡੇ ਬੱਚੇ ਵੀ ਭੁਗਤਣਗੇ ਅਕਸਰ ਜਿਹੜਾ ਮਾਰੇ ਕੰਮ ਹੋ ਰਹੇ ਨੇ ਫਸਲਾਂ ਖਰਾਬ ਹੁੰਦੀਆਂ ਨੇ ਇਹੀ ਕਾਰਨ ਨੇ ਹੁਣ ਕਈਆਂ ਨੂੰ ਸਾਡੀ ਗੱਲਾਂ ਬੁਰੀਆਂ ਵੀ ਲੱਗਣਗੀਆਂ ਕਿ ਐਵੇਂ ਭਕਾਈ ਮਾਰੀ ਜਾਂਦਾ ਜਾਂ ਕੁਝ ਹਨਾ ਪਰ ਬਾਈ ਇਹ ਗੱਲਾਂ ਸੱਚ ਨੇਗੀਆਂ ਇਹ ਬਹੁਤ ਜ਼ਿਆਦਾ ਤੱਕ ਆ ਰਿਹਾ ਸਰਕਾਰਾਂ ਵੀ ਖਾਈ ਜਾਂਦੀਆਂ ਨੇਗੀਆਂ ਸਰਕਾਰਾਂ ਤੱਕ ਵੀਡੀਓ ਜਾਵੇ ਵੀ ਇਹਨਾਂ ਨੂੰ ਯਾਰ ਕੌਣ ਸੰਭੂਗਾ ਇਹ ਬੇਜਵਾਨ ਦਾ ਯਾਰ ਕੌਣ ਵਾਲੀ ਵਾਰਸ ਹੈ ਪੇਜ ਨੂੰ ਫੋਲੋ ਕਰ ਲਓ ਵੀਡੀਓ ਨੂੰ ਸ਼ੇਅਰ